ਗੁਰੂ ਖਾਲਸਾ। ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ ਜੋ ਆਪ ਸੰਗਤਾਂ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਨਿੱਘੀ ਗੋਦ ਅੰਦਰ ਕਾਫੀ ਲੰਮੇ ਸਮੇਂ ਤੋਂ ਪਹੁੰਚ ਕੇ ਸਮੇਂ ਸਮੇਂ ਅਨੁਸਾਰ ਹਾਜ਼ਰੀਆਂ ਭਰਦੇ ਹੋਏ ਲਾਹੇ ਪ੍ਰਾਪਤ ਕਰਦੇ ਹੋ। ਬਹੁਤ ਵੱਡੇ ਭਾਗ ਹਨ ਜੋ ਇਸ ਭਾਗਾ ਸਮਾਂ ਸਤਿਗੁਰੂ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਮਹਾਰਾਜ ਜੀਆਂ ਨੇ ਆਪਣੀ ਰਹਿਮਤ ਦੇ ਘਰ ਵਿੱਚ ਆ ਕੇ ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੁੰਦੇ ਹੋਇਆਂ ਜੋ ਅੱਜ ਦੇ ਸ੍ਰੀ ਮੁਖਵਾਕ ਬਖਸ਼ਿਸ਼ ਕੀਤੇ ਹਨ। ਹਜ਼ੂਰ ਪਾਤਸ਼ਾਹ ਜੀਆਂ ਦੇ ਪਾਵਨ ਅੰਗ ਪੰਜ ਸੌ ਇੱਕ ਤੇ ਗੂਜਰੀ ਰਾਗ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਨੇ ਇਹ ਅੰਮ੍ਰਿਤ ਵਚਨ ਰਹਿਮਤ ਕਰਕੇ ਬਖਸ਼ਿਸ਼ ਕੀਤੇ ਹੋਏ ਨੇ। ਇਹਨਾਂ ਅੱਜ ਦੇ ਅੰਮ੍ਰਿਤ ਵਚਨਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਨੇ ਜੋ ਆਪਣੀ ਰਹਿਮਤ ਦੇ ਖਜ਼ਾਨੇ ਚੋਂ ਬਖਸ਼ਿਸ਼ ਕਰਦਿਆਂ ਹੋਇਆਂ ਸਾਡੇ ਤੇ ਕਿਰਪਾ ਕੀਤੀ ਹੈ। ਅੱਜ ਦਾ ਸ਼ਬਦ ਵੀ ਸਾਨੂੰ ਮੁਖਵਾਕ ਬਖਸ਼ਿਸ਼ ਕੀਤਾ ਹੈ, ਗਿਆਨ ਦੀ ਬਖਸ਼ਿਸ਼ ਕਰਨ ਵਾਸਤੇ, ਰਹਿਮਤ ਵਰਤਾਉਣ ਵਾਸਤੇ। ਸੋ ਆਓ, ਸਤਿਗੁਰੂ ਮਹਾਰਾਜ ਨੇ ਆਪਣੀ ਰਹਿਮਤ ਦੇ ਖਜ਼ਾਨੇ ਚੋਂ ਕੀ ਕੀ ਬਖਸ਼ਿਸ਼ ਸਾਡੇ ਤੇ ਕੀਤੀ ਹੈ, ਕੀ ਕੀ ਗਿਆਨ ਬਖਸ਼ਿਆ ਹੈ, ਇਸ ਦਾ ਲਾਹਾ ਲੈਣ ਲਈ ਆਪਣੀ ਬਿਰਤੀ ਇਕਾਗਰ ਕਰਦੇ ਹੋਏ, ਸੁਰਤੀ ਗੁਰੂ ਚਰਨਾਂ 'ਚ ਜੋੜਦੇ ਹੋਏ, ਸਤਿਗੁਰਾਂ ਦੇ ਪਿਆਰ ਦੇ ਵਿੱਚ ਮਨ ਇਕਾਗਰ ਕਰਕੇ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੂਜਰੀ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਗੂਜਰੀ ਰਾਗ ਦੇ ਵਿੱਚ ਆਪਣੀ ਰਹਿਮਤ ਕਰਦੇ ਹਨ। ਗੁਰ ਪ੍ਰਸਾਦੀ ਪ੍ਰਭ ਧਿਆਇਆ। ਜਦੋਂ ਸ਼ਬਦ ਦੇ ਆਪਾਂ ਸਿਧਾਂਤ ਵੱਲ ਤੱਕਦੇ ਹਾਂ, ਜੋ ਰਹਾਉ ਦੀਆਂ ਪੰਕਤੀਆਂ 'ਚ ਸਤਿਗੁਰੂ ਪਾਤਸ਼ਾਹ ਨੇ ਬਿਆਨ ਕੀਤਾ ਹੈ, ਇਹ ਉਹਨਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਸੰਸਾਰ ਦੇ ਨਾਲੋਂ ਬਿਰਤੀ ਤੋੜ ਕੇ ਨਿਰੰਕਾਰ ਦੇ ਨਾਲ ਜੋੜ ਲਈ ਹੈ।
ਜਿਨ੍ਹਾਂ ਨੇ ਸੰਸਾਰ ਦੀ ਪ੍ਰੀਤ ਤਿਆਗ ਕੇ ਵਾਹਿਗੁਰੂ ਦੀ ਪ੍ਰੀਤ ਆਪਣੇ ਹਿਰਦੇ 'ਚ ਵਸਾਈ ਹੈ, ਜਿਨ੍ਹਾਂ ਨੇ ਸੰਸਾਰ ਦਾ ਮੋਹ ਤੋੜ ਕੇ ਸੰਸਾਰ ਦੇ ਰਸਾਂ ਕਸਾਂ ਨੂੰ ਤਿਆਗ ਕੇ ਨਾਮ ਦਾ ਰਸ ਆਪਣੇ ਹਿਰਦੇ 'ਚ ਮਾਣਿਆ ਹੈ, ਉਹਨਾਂ ਦੀ ਗੱਲ ਮਹਾਰਾਜ ਨੇ ਕੀਤੀ ਹੈ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ 'ਚ ਕਹਿੰਦੇ ਨੇ, ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ ਮਹਾ ਨਿਰਮਲ ਰੀਤ। ਇਹ ਮਹਾਨ ਵੱਡੀ ਬਹੁਤ ਪਵਿੱਤਰ ਰੀਤੀ, ਪਵਿੱਤਰ ਜੀਵਨ ਦੀ ਚਾਲ, ਪਵਿੱਤਰ ਜੀਵਨ ਨੂੰ ਪਰਮਾਤਮਾ ਨਾਲ ਜੋੜਨ ਦਾ ਮਾਰਗ ਜਿਨ੍ਹਾਂ ਨੇ ਅਪਣਾਇਆ ਹੈ, ਗੁਰੂ ਦੇ ਚਰਨਾਂ 'ਚ ਜੁੜ ਕੇ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਮਨ ਸੁਰਤੀ ਬਿਰਤੀ ਇਕਾਗਰਤਾ ਕਰਕੇ ਨਾਮ ਦੇ ਰੰਗ ਵਿੱਚ ਜਿਹੜੇ ਆਪਣੇ ਆਪ ਨੂੰ ਰੰਗ ਬੈਠੇ ਹਨ, ਉਹਨਾਂ ਦੀ ਗੱਲ ਮਹਾਰਾਜ ਨੇ ਕਰੀ ਹੈ। ਫਿਰ ਐਸੇ ਜਿਹੜੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗ ਲੈਂਦੇ ਨੇ, ਉਹਨਾਂ ਦਾ ਜੀਵਨ ਕਿਹੋ ਜਿਹਾ ਹੈ, ਉਹਨਾਂ ਦੇ ਜੀਵਨ ਦੇ ਵਿੱਚ ਕੀ ਕੀ ਉਪਲਬਧੀਆਂ ਹਨ, ਉਹਨਾਂ ਦਾ ਸੰਸਾਰ ਦੇ ਨਾਲੋਂ ਨਿਰੰਕਾਰ 'ਚ ਜੁੜਿਆ ਹੋਣ ਕਰਕੇ ਸਾਡੇ ਸੰ ਦੁਨਿਆਵੀ ਲੋਕਾਂ ਦਾ ਗਿਆਨ ਤੇ ਪਰਮਾਤਮਾ ਦੇ ਪਿਆਰਿਆਂ ਦੇ ਗਿਆਨ 'ਚ ਕੀ ਫਰਕ ਹੈ, ਇਸ ਗੱਲ ਨੂੰ ਮਹਾਰਾਜ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਗੁਰ ਪ੍ਰਸਾਦੀ, ਗੁਰੂ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਵਿੱਚ ਪੰਜ ਸੌ ਤੇਤੀ ਵਾਰੀ ਇਹ ਸ਼ਬਦ ਆਇਆ ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼। ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਫਿਰ ਉਹ ਵਾਹਿਗੁਰੂ ਦੀ ਭਗਤੀ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਜਿਨ੍ਹਾਂ ਨੇ ਆਪਣਾ ਨਾਮ ਸਿਮਰਨ ਕੀਤਾ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਪਰਮਾਤਮਾ ਦੇ ਪਿਆਰ ਵਿੱਚ ਜੁੜੇ, ਗਈ ਸੰਕਾ ਟੂਟ। ਸੰਕਾ, ਭਰਮ, ਅਗਿਆਨ। ਗੁਰੂ ਕਿਰਪਾ ਕਰਨ ਆਪਣੇ 'ਚ ਕੋਈ ਐਸਾ ਰੱਬ ਦਾ ਪਿਆਰਾ ਬੈਠਾ ਹੋਵੇ ਜਿਹਦੀ ਇਹ ਸੰਕਾ ਟੁੱਟੀ ਵੀ ਹੋਵੇ। ਪਰ ਜਦੋਂ ਆਪਾਂ ਨਜ਼ਰ ਮਾਰਦੇ ਹਾਂ ਬਹੁਤਾਤ ਕਰਕੇ, ਅਸੀਂ ਗੁਰੂ ਘਰ ਨਾਲ ਜੁੜਿਆ ਹੋਇਆ, ਗੁਰਬਾਣੀ ਪੜ੍ਹਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਅਸੀਂ ਵੀ ਤੁਹਾਡੇ ਨਾਲ ਹੀ ਹਾਂ, ਵਿੱਚ ਹੀ ਹਾਂ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਇਹ ਸੰਕਾ ਟੁੱਟਦੀ ਨਹੀਂ ਹੈ। ਸੰਕਾ ਕੀ ਹੈ? ਸਾਡੇ ਮਨ ਦੇ ਅੰਦਰ ਭਰਮ ਪਿਆ ਹੋਇਆ।
ਭਰਮ ਇਸ ਗੱਲ ਦਾ ਪਿਆ ਹੋਇਆ ਹੈ ਕਿ ਸੰਸਾਰ ਸੱਚਾ ਹੈ, ਕਾਰੋਬਾਰ ਸੱਚਾ ਹੈ, ਪਰਿਵਾਰ ਸੱਚਾ ਹੈ, ਮਾਇਆ ਸੱਚੀ ਹੈ, ਕਾਰੋਬਾਰ ਸੱਚੇ ਨੇ। ਇਹਨਾਂ ਨੂੰ ਸੱਚੇ ਸਮਝ ਕੇ ਇਹਦੇ ਵਿੱਚ ਆਪਣੀ ਬਿਰਤੀ, ਆਪਣੇ ਮਨ ਦਾ ਟਿਕਾ ਰੱਖਦੇ ਹਾਂ। ਸਾਡੇ ਅੰਤਸ਼ਕਰਨ ਦੇ ਹਿਰਦੇ ਅੰਦਰ ਮਾਇਆ ਬੈਠੀ ਰਹਿੰਦੀ ਹੈ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਮਨ ਇਕਾਗਰ ਹੋ ਕੇ ਸੁਰਤੀ ਸ਼ਬਦ ਨੂੰ ਫੜਦੀ ਹੈ, ਤਾਂ ਸਾਡੇ ਅੰਤਸ਼ਕਰਨ ਦੇ ਵਿੱਚੋਂ ਮਾਇਆ ਬਾਹਰ ਨਿਕਲਦੀ ਹੈ। ਜਦੋਂ ਮਾਇਆ ਅੰਤਸ਼ਕਰਨ ਨੂੰ ਤਿਆਗਦੀ ਹੈ ਤਾਂ ਅੰਤਸ਼ਕਰਨ ਹਿਰਦੇ ਅੰਦਰ ਚੇਤਨਾ ਦੇ ਵਿੱਚ ਨਾਮ ਵਾਸਾ ਕਰਦਾ ਹੈ। ਇਹ ਨਾਮ ਦਾ ਹਿਰਦੇ 'ਚ ਵਸਣਾ, ਇਹ ਗੁਰੂ ਦੀ ਫਿਰ ਕਿਰਪਾ ਹੋ ਜਾਂਦੀ ਹੈ। ਜਿਵੇਂ ਹੁਣ ਸਾਡਾ ਮਨ ਸੰਕਲਪ ਕਰਦਾ ਰਹਿੰਦਾ ਹੈ, ਫੁਰਨੇ ਕਰਦਾ ਰਹਿੰਦਾ ਹੈ, ਇਹ ਫੁਰਨੇ ਫਿਰ ਮੁੱਕ ਜਾਂਦੇ ਨੇ। ਏਕੋ ਨਾਮ ਏਕੋ ਸਾਲਾਹ, ਏਕ ਸਿਮਰ ਏਕੋ ਗੁਣ ਗਾਹ। ਫਿਰ ਇੱਕੋ ਇੱਕ ਵਾਹਿਗੁਰੂ ਦਾ ਨਾਮ ਹੁੰਦਾ ਹੈ, ਇੱਕੋ ਹੀ ਨਾਮ ਦਾ ਸਿਮਰਨ ਹੋ ਰਿਹਾ ਹੁੰਦਾ ਹੈ, ਇੱਕੋ ਹੀ ਨਾਮ ਦੇ ਗੁਣ ਗਾ ਰਿਹਾ ਹੁੰਦਾ ਹੈ। ਭਾਵੇਂ ਦੁਨਿਆਵੀ ਤੌਰ ਤੇ ਸਰੀਰ ਕਰਕੇ ਸਾਡੇ ਨਾਲ ਖੜਾ ਗੱਲਾਂ ਕਰ ਰਿਹਾ ਹੈ, ਕੋਈ ਦੁਨਿਆਵੀ ਵਿਚਾਰ ਵੀ ਕਰ ਰਿਹਾ ਹੈ, ਪਰ ਇਹ ਦੁਨਿਆਵੀ ਵਿਚਾਰ ਬਾਹਰ ਹੁੰਦੀ ਹੈ। ਉਹਨਾਂ ਦੀ ਹਿਰਦੇ ਦੇ ਅੰਦਰ ਨਾਮ ਇੱਕ ਰਸ ਹੋ ਕੇ, ਸੰਕਲਪ ਅੰਦਰ ਹੋ ਕੇ ਟਿਕ ਕੇ ਪਰਮਾਤਮਾ ਦੀ ਭਗਤੀ 'ਚ ਲੱਗਿਆ ਵਾ ਹੁੰਦਾ। ਇਸ ਕਰਕੇ ਜਿਹੜੀ ਅਗਿਆਨਤਾ ਹੈ ਉਹਨਾਂ ਦੀ ਇਹ ਖਤਮ ਹੋਈ ਵੀ ਹੁੰਦੀ ਹੈ। ਇਹ ਸ਼ੰਕਾ ਉਹਨਾਂ ਦੀ ਟੁੱਟ ਜਾਂਦੀ ਹੈ ਕਿ ਸੰਸਾਰ ਸੱਚਾ ਹੈ। ਕੀ ਸਮਝਦੇ ਨੇ? ਸੰਸਾਰ ਨੂੰ ਬਿਨਸਨਹਾਰ ਸਮਝਦੇ ਨੇ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਦਿਸ ਰਿਹਾ ਹੈ ਸਾਰਾ ਮਿਥਿਆ ਹੈ। ਇਹਨੂੰ ਪਰਪੰਚ ਕਰਕੇ, ਝੂਠਾ ਕਰਕੇ ਜਾਣਦੇ ਨੇ, ਕਿਉਂਕਿ ਅੰਦਰੋਂ ਸ਼ੰਕਾ ਟੁੱਟ ਗਈ ਨਾ, ਅੰਦਰੋਂ ਭਰਮ ਟੁੱਟ ਗਿਆ। ਇਹੀ ਭਰਮ ਦਾ ਜਿਹੜਾ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਇਹੀ ਸਾਨੂੰ ਪਾਰ ਨਹੀਂ ਲੰਘਣ ਦਿੰਦਾ ਹੈ। ਮਹਾਰਾਜ ਦੇ ਬਚਨ ਦੇਖੋ, ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਤੇਈਵੇਂ ਸ਼ਲੋਕ ਦੇ ਵਿੱਚ ਮਹਾਰਾਜ ਨੇ ਇਹ ਬਚਨ ਕੀਤਾ ਹੋਇਆ। ਉੱਥੇ ਵੀ ਇਸੇ ਗੱਲ ਨੂੰ ਸਤਿਗੁਰੂ ਮਹਾਰਾਜ ਨੇ ਬਖਸ਼ਿਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼।
ਕਿਉਂਕਿ ਗਿਆਨ ਦਾ ਸੁਰਮਾ ਸਾਡੇ ਮਨ ਬੁੱਧੀ ਨੇਤਰ ਨੇ ਦੋ ਅੰਦਰ। ਮਨ ਬੁੱਧੀ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਜਾਂਦਾ ਹੈ। ਬੁੱਧੀ ਵਿਚਾਰ ਕਰਕੇ ਮਨ ਨੂੰ ਸਮਝਾ ਦਿੰਦੀ ਹੈ ਵੀ ਇਹ ਸੰਸਾਰ ਜਿਹਦੇ 'ਚ ਤੂੰ ਫਸਿਆ ਝੂਠਾ ਹੈ, ਸੰਸਾਰ ਦੇ ਭੋਗ ਝੂਠੇ ਨੇ, ਸੰਸਾਰ ਦੇ ਰਸ ਝੂਠੇ ਨੇ, ਇਹ ਸੱਚੇ ਨਹੀਂ ਹਨ। ਉੱਥੇ ਫਿਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਸੰਸਾਰ ਦੇ ਵਿੱਚ ਰਹਿੰਦਿਆਂ ਗਿਆਨ ਦੇ ਪ੍ਰਕਾਸ਼ ਦੇ ਵਿੱਚ ਰਹਿੰਦਾ ਹੈ। ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਪ੍ਰਗਾਸ ਗੱਗੇ ਕਰਕੇ ਹੁੰਦਾ ਹੈ। ਜੇ ਕੱਕਾ ਲੱਗਿਆ ਹੋਵੇ ਤਾਂ ਦੁਨਿਆਵੀ ਪ੍ਰਕਾਸ਼ ਹੁੰਦਾ ਹੈ, ਜੇ ਗੱਗਾ ਲੱਗਿਆ ਹੋਵੇ ਪ੍ਰਗਾਸ, ਵਿਸ਼ੇਸ਼ ਉਹ ਪ੍ਰਕਾਸ਼ ਜਿਹੜਾ ਸਾਡੇ ਅੰਤਸ਼ਕਰਨ ਹਿਰਦੇ ਅੰਦਰ ਹੈ। ਮਹਾਰਾਜ ਕਹਿੰਦੇ ਜਦੋਂ ਸੰਕਾ ਟੁੱਟ ਜਾਂਦਾ ਹੈ, ਗੁਰੂ ਕਿਰਪਾ ਕਰਦਾ ਹੈ, ਫਿਰ ਅਗਿਆਨਤਾ ਦਾ ਹਨੇਰਾ ਇਉਂ ਮੁੱਕ ਜਾਂਦਾ ਹੈ। ਇਹਨੂੰ ਮਹਾਰਾਜ ਅਗਲੀ ਪੰਕਤੀ 'ਚ ਵੀ ਕਹਿੰਦੇ ਹਨ, ਦੁੱਖ ਹਨੇਰਾ ਭੈ ਬਿਨਾਸੀ। ਇੱਕ ਤਾਂ ਫਿਰ ਉਹਨਾਂ ਨੂੰ ਕੋਈ ਵੀ ਦੁੱਖ ਨਹੀਂ ਹੁੰਦਾ ਹੈ। ਸੰਸਾਰ ਦੇ ਵਿੱਚ ਪਰਿਵਾਰਕ ਤੌਰ ਤੇ ਬੱਚਿਆਂ ਕਰਕੇ, ਮਾਇਆ ਕਰਕੇ, ਕੋਈ ਵੀ ਸਰੀਰ ਕਰਕੇ ਦੁੱਖ ਆ ਜੇ, ਉਹ ਦੁੱਖ ਨੂੰ ਦੁੱਖ ਨਹੀਂ ਮੰਨਦੇ ਹਨ। ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਥਨ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇੰਨੇ ਉੱਚੇ ਚਲੇ ਜਾਂਦੇ ਨੇ, ਉਹ ਦੁੱਖ ਨੂੰ ਦੁੱਖ ਮੰਨਦੇ ਹੀ ਨਹੀਂ ਹਨ, ਕਿਉਂਕਿ ਦੁੱਖਾਂ 'ਚ ਉਹਨਾਂ ਦੀ ਬਿਰਤੀ ਨਹੀਂ ਹੁੰਦੀ। ਜਿੰਨਾ ਚਿਰ ਸਾਡੀ ਦੁੱਖ 'ਚ ਬਿਰਤੀ ਹੈ, ਉਨਾ ਚਿਰ ਸਾਡੀ ਸੰਸਾਰ ਦੇ ਵਿੱਚ ਬਿਰਤੀ ਹੈ। ਜਦੋਂ ਸੰਸਾਰ ਤੋਂ ਬਿਰਤੀ ਉੱਠ ਕੇ ਚਲੀ ਜਾਵੇ ਪਰਮਾਤਮਾ ਦੀ ਪਿਆਰ ਦੇ ਵਿੱਚ, ਫਿਰ ਦੁੱਖ ਮੁੱਕ ਜਾਂਦੇ ਨੇ। ਹਨੇਰਾ, ਅਗਿਆਨਤਾ ਜਿਹੜੀ ਆਪਾਂ ਵਿਆਖਿਆ ਕਰ ਚੁੱਕੇ ਹਾਂ, ਇਹ ਅਗਿਆਨਤਾ ਖਤਮ ਹੋ ਜਾਂਦੀ ਹੈ। ਭੈ, ਫਿਰ ਡਰ, ਹੁਣ ਸਾਨੂੰ ਮੌਤ ਦਾ ਡਰ, ਫਿਰ ਮਾਇਆ ਮੁੱਕਣ ਦਾ ਡਰ, ਰੋਗ ਲੱਗਣ ਦਾ ਡਰ, ਪਰਿਵਾਰਕ ਡਰ, ਕਿੰਨੇ ਡਰ ਨੇ, ਸੱਤ ਪ੍ਰਕਾਰ ਦਾ ਡਰ ਹੈ ਸਾਡੇ ਅੰਦਰ। ਇਹ ਡਰ ਵੀ ਖਤਮ ਹੋ ਜਾਂਦਾ ਹੈ। ਪਾਪ ਗਏ ਨਖੂਟ, ਪਿਛਲਿਆਂ ਜਨਮਾਂ ਦੇ ਕੀਤੇ ਹੋਏ, ਪਤਾ ਨਹੀਂ ਕਿੰਨੇ ਕੁ ਅਸੀਂ ਪਾਪ ਕਰਮ ਕੀਤੇ ਹੋਏ ਨੇ, ਕਰੋੜਾਂ ਜਨਮਾਂ ਤੋਂ ਸਾਡੀ ਆਤਮਾ ਚਲੀ ਆ ਰਹੀ ਹੈ, ਉਹ ਸਾਰੇ ਪਾਪ ਵੀ ਖਤਮ ਹੋ ਜਾਂਦੇ ਨੇ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਵੀ ਇਹ ਸਾਰੇ ਪਾਪ ਵੀ ਖਤਮ ਹੋ ਜਾਂਦੇ ਨੇ, ਡਰ ਵੀ ਮੁੱਕ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ, ਦੁੱਖ ਵੀ ਮੁੱਕ ਜਾਂਦੇ ਨੇ। ਕਦੋਂ?
ਜਦੋਂ ਗੁਰੂ ਕਿਰਪਾ ਕਰ ਦਿੰਦਾ ਹੈ, ਸੁਰਤੀ ਵਾਹਿਗੁਰੂ ਦੇ ਨਾਮ ਰੰਗ ਵਿੱਚ ਰੰਗੀ ਜਾਂਦੀ ਹੈ, ਅਗਿਆਨਤਾ ਖਤਮ ਹੋ ਜਾਂਦੀ ਹੈ, ਗਿਆਨ ਦੇ ਪ੍ਰਕਾਸ਼ ਵਿੱਚ ਜਾਂਦੇ ਹਾਂ, ਤਾਂ ਐਡੀ ਵੱਡੀ ਕਿਰਪਾ ਮਹਾਰਾਜ ਕਰਦੇ ਨੇ। ਇਹ ਉਹਨਾਂ ਤੇ ਹੁੰਦੀ ਹੈ ਜਿਹੜੇ ਜੁੜ ਜਾਂਦੇ ਨੇ। ਹਰ ਹਰ ਨਾਮ ਕੀ ਮਨ ਪ੍ਰੀਤ, ਉਹਨਾਂ ਦੇ ਹਿਰਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਹੀ ਪ੍ਰੀਤ ਰਹਿੰਦੀ ਹੈ। ਦੁਨਿਆਵੀ ਪ੍ਰੀਤਾਂ ਸਾਰੀਆਂ ਖਤਮ ਹੋ ਜਾਂਦੀਆਂ ਨੇ, ਮੁੱਕ ਜਾਂਦੀਆਂ ਹਨ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਹੋਰਾਂ ਨਾਲੋਂ ਤੋੜ ਦਿੰਦੇ ਨੇ। ਮਿਲ ਸਾਧ ਬਚਨ ਗੋਬਿੰਦ ਧਿਆਏ। ਸਤਿਗੁਰਾਂ ਦੇ ਚਰਨਾਂ 'ਚ ਜੁੜ ਕੇ ਸਾਧ ਨਾਮ ਸਤਿਗੁਰੂ ਦੇ ਜੋ ਬਚਨ, ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਉਹ ਬਚਨਾਂ ਦੀ ਕਮਾਈ ਕਰਕੇ ਵਾਹਿਗੁਰੂ ਦਾ ਨਾਮ ਜਪਿਆ। ਮਹਾ ਨਿਰਮਲ ਰੀਤ, ਇਹੀ ਅਸਲੀ ਰੀਤੀ ਹੈ। ਇਸ ਰੀਤੀ ਨੂੰ ਅਪਣਾਉਣਾ ਕਰੀਏ। ਮਹਾਰਾਜ ਇਹ ਬਖਸ਼ਿਸ਼ ਕਰਦੇ ਹਨ। ਜਦੋਂ ਇਸੇ ਪੰਕਤੀ ਨੂੰ ਹੁਣ ਦੁਬਾਰੇ ਆਪਾਂ ਪੜਾਂਗੇ। ਮਿਲ ਸਾਧ ਬਚਨ ਗੋਬਿੰਦ ਧਿਆਏ, ਧਿਆਏ। ਹੇ ਪ੍ਰਾਣੀ, ਹੇ ਗੁਰਸਿੱਖ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਵਾਹਿਗੁਰੂ ਨੂੰ ਹਿਰਦੇ 'ਚ ਵਸਾ ਕੇ ਧਿਆ, ਨਾਮ ਜਪ। ਮਹਾ ਨਿਰਮਲ ਰੀਤ, ਤੇਰੇ ਜੀਵਨ ਦੇ ਲਈ ਇਹੀ ਨਿਰਮਲ ਰੀਤੀ ਹੈ, ਤੇਰੇ ਜੀਵਨ ਦੇ ਲਈ ਇਹੀ ਉੱਚੀ ਪ੍ਰੀਤ ਹੈ। ਕਿਉਂਕਿ ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਇਹ ਨਾਮ ਦੀ ਪ੍ਰੀਤ ਗੁਰਸਿੱਖਾਂ ਦੇ ਮਨ ਦੇ ਵਿੱਚ ਪੈਦਾ ਹੋ ਜਾਂਦੀ ਹੈ ਜਦੋਂ ਆਪਾਂ ਜੁੜਾਂਗੇ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ। ਸੰਸਾਰ ਦੇ ਵਿੱਚ ਜਾਪ ਜਪਣਾ, ਤਾਪ ਤਪ ਕਰਨੀ, ਅਨੇਕ ਕਰਨੀ, ਕਰਨੀ ਮੈਨੇ ਭਗਤੀ ਵੀ ਹੁੰਦੀ ਹੈ, ਅਨੇਕਾਂ ਪ੍ਰਕਾਰ ਦੀ ਭਗਤੀ ਕਰਨੀ। ਭਾਵੇਂ ਜਪ ਕਰੀ ਜਾਓ, ਤਪ ਕਰੀ ਜਾਓ, ਭਾਵੇਂ ਭਗਤੀ ਵੀ ਕਰੀ ਜਾਓ, ਇਹ ਸਫਲ ਕਦੋਂ ਹੋਣੀ ਹੈ? ਸਿਮਰਤ ਨਾਮ। ਨਾਮ ਸਿਮਰਾਂਗੇ ਤਾਂ, ਪ੍ਰਮਾਤਮਾ ਦਾ ਸਿਮਰਨ ਕਰਾਂਗੇ ਤਾਂ ਸਾਡੇ ਜਪ ਵੀ ਤਪ ਵੀ ਇਹ ਕਰਨੀ ਫੇਰ ਸਫਲੀ ਹੋਣੀ ਹੈ। ਜੇ ਸਿਰਫ ਇਕੱਲੇ ਹੀ ਧੂਣੀਆਂ ਤਾਪਦੇ ਨੇ, ਕੋਈ ਇਕੱਲਾ ਹੀ ਜਲ ਧਾਰੇ ਕਰੀ ਜਾਂਦਾ, ਕੋਈ ਪਾਣੀ 'ਚ ਖੜ੍ਹਾ ਹੈ। ਹੁਣ ਆਪਾਂ ਸੇਵਾ ਵੀ ਕਰਦੇ ਹਾਂ ਗੁਰੂ ਘਰ ਦੇ ਵਿੱਚ, ਜੇ ਸੇਵਾ ਕਰਦਿਆਂ ਹੋਇਆਂ ਨਾਮ ਜਪੀਏ ਤਾਂ ਆਪਾਂ ਨੂੰ ਦੁੱਗਣਾ ਲਾਹਾ ਮਿਲਣਾ। ਕੱਲ੍ਹ ਵੀ ਇਹ ਬਚਨ ਆਇਆ ਸੀ। ਕਿਉਂਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਕਰਨੀ ਜਿਹੜੀ ਭਗਤੀ ਸੇਵਾ ਕਰਨੀ ਹੈ, ਇਹ ਉਦੋਂ ਪੂਰਨ ਸਫਲੀ ਹੋ ਜਾਣੀ ਹੈ ਜੇ ਸੇਵਾ ਕਰਦਿਆਂ ਕਰਦਿਆਂ ਨਾਮ ਜਪੀਏ। ਕਰ ਅਨੁਗ੍ਰਹ ਆਪ ਰਾਖੇ ਭਏ ਪੂਰਨ ਕਾਮ। ਜਿਹੜੇ ਇਸ ਤਰ੍ਹਾਂ ਨਾਮ ਸਿਮਰਦੇ ਹੋਏ, ਪ੍ਰਭੂ ਭਗਤੀ ਕਰਦੇ ਹੋਏ ਜਪ ਤਪ ਸੰਜਮ ਧਰਮ ਕਮਾਉਂਦੇ ਹਨ, ਫਿਰ ਵਾਹਿਗੁਰੂ ਉਹਨਾਂ ਤੇ ਆਪ ਕਿਰਪਾ ਕਰ ਦਿੰਦਾ। ਅਨੁਗ੍ਰਹ ਦਾ ਅਰਥ ਹੁੰਦਾ ਕਿਰਪਾ।
ਆਪ ਰਾਖੀ, ਆਪ ਕਿਰਪਾ ਕਰਕੇ ਫਿਰ ਉਹਨਾਂ ਦੀ ਰੱਖਦਾ ਹੈ। ਕੀ ਹੁੰਦਾ ਹੈ? ਭਏ ਪੂਰਨ ਕਾਮ, ਉਹਨਾਂ ਦੇ ਕੰਮ ਫਿਰ ਪੂਰੇ, ਭਾਵ ਜੀਵਨ ਦਾ ਕਾਰਜ ਉਹਨਾਂ ਦਾ ਪੂਰਾ ਹੋ ਜਾਂਦਾ ਹੈ। ਸਾਸ ਸਾਸ ਨਾ ਬਿਸਰ ਕਬਹੂੰ ਬ੍ਰਹਮ ਪ੍ਰਭ ਸਮਰੱਥ। ਉਹਨਾਂ ਦੇ ਹਿਰਦੇ ਵਿੱਚੋਂ ਕਦੇ ਵੀ ਜੋ ਸਮਰੱਥ ਵਾਹਿਗੁਰੂ ਪਰਮੇਸ਼ਰ ਹੈ, ਬ੍ਰਹਮ ਸਾਰੇ ਰਮਿਆ ਹੋਇਆ ਹੈ, ਉਹ ਕਦੇ ਵੀ ਵਿਸਰਦਾ ਨਹੀਂ ਹੈ। ਆਪਾਂ ਆਪਣੇ ਆਪਣੇ ਵੱਲ ਝਾਤੀ ਮਾਰ ਕੇ ਦੇਖ ਸਕਦੇ ਹਾਂ। ਜਦੋਂ ਆਪਣੇ ਯਾਦ ਆ ਜਾਂਦਾ ਫਿਰ ਤਾਂ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਜਾਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਜਾਂ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਨ ਲੱਗ ਜਾਂਦੇ ਹਾਂ। ਫਿਰ ਵਿਸਰ ਜਾਂਦਾ ਹੈ, ਫਿਰ ਯਾਦ ਆ ਜਾਂਦਾ, ਫਿਰ ਜਪਦੇ ਹਾਂ, ਫਿਰ ਵਿਸਰ ਜਾਂਦਾ ਹੈ। ਸਾਡੀ ਗੱਡੀ ਹੈ ਜਿਹੜੀ ਇਸ ਤਰ੍ਹਾਂ ਚੱਲਦੀ ਹੈ, ਜਿਵੇਂ ਸਟੇਸ਼ਨ ਆ ਗਿਆ, ਉਹ ਸਟੇਸ਼ਨ 'ਤੇ ਫਿਰ ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਫਿਰ ਗੱਡੀ ਸਟੇਸ਼ਨ ਤੋਂ ਅੱਗੇ ਚਲੀ ਜਾਂਦੀ ਹੈ, ਅੱਗੇ ਫਿਰ ਜੰਗਲ ਆ ਜਾਂਦਾ, ਉੱਥੇ ਹਨੇਰਾ ਰਹਿੰਦਾ। ਇਹ ਕੰਮ ਸਾਡੀ ਜ਼ਿੰਦਗੀ ਦਾ, ਜ਼ਿੰਦਗੀ ਸਾਡੀ ਵੀ ਚੱਲ ਰਹੀ ਹੈ। ਜਦੋਂ ਯਾਦ ਆ ਗਈ, ਮਾਨੋ ਸਟੇਸ਼ਨ ਆ ਗਿਆ, ਲਾਈਟਾਂ ਜਗ ਪਈਆਂ, ਫਿਰ ਆਪਾਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਏ, ਬਾਣੀ ਪੜ੍ਹਨ ਲੱਗ ਗਏ, ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਗਏ। ਫਿਰ ਦੁਨਿਆਵੀ ਕੰਮ ਆ ਗਏ, ਫੇਰ ਭੁੱਲ ਗਏ, ਫੇਰ ਜੰਗਲ ਚਲੇ ਗਏ, ਫੇਰ ਹਨੇਰਾ ਪੈ ਗਿਆ ਅੰਦਰ। ਇਸ ਤਰ੍ਹਾਂ ਸਾਡੀ ਗੱਡੀ ਚੱਲਦੀ ਹੈ। ਪਰ ਜਿਹੜੇ ਇੱਕ ਰਸ ਹੋ ਜਾਂਦੇ ਨੇ, ਜਿਨ੍ਹਾਂ 'ਤੇ ਵਾਹਿਗੁਰੂ ਕਿਰਪਾ ਕਰ ਦਿੰਦਾ ਹੈ, ਭਾਵ ਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਉਹਨਾਂ ਦਾ ਸਾਸ ਸਾਸ ਸਿਮਰੋ ਗੋਬਿੰਦ, ਤਾਂ ਸਵਾਸ ਸਵਾਸ ਕਰਕੇ ਵਾਹਿਗੁਰੂ ਦੇ ਨਾਮ 'ਚ ਜੁੜੇ ਰਹਿੰਦੇ ਨੇ, ਕਦੇ ਵੀ ਵਿਸਰਦੇ ਨਹੀਂ ਹਨ। ਗੁਣ ਅਨਕ ਰਸਨਾ ਕਿਆ ਬਖਾਨੈ ਅਗਣਤ ਸਦਾ ਅਕਥ। ਜਿਹੜਾ ਅਕਥ ਨਾ ਕਥਨ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹਦੇ ਉਹ ਗੁਣਾਂ ਨੂੰ ਉਹ ਦੇਖਦੇ ਨੇ ਜਿਹੜੇ ਵਰਣਨ ਕਰਨ ਤੋਂ ਪਰੇ ਨੇ। ਫਿਰ ਉਹਨਾਂ ਉਹ ਸੋਚਦੇ ਨੇ ਕਿ ਇਹ ਵਾਹਿਗੁਰੂ ਦੇ ਗੁਣਾਂ ਨੂੰ ਮੈਂ ਰਸਨਾ ਨਾਲ ਬਿਆਨ ਕਰਾਂ, ਬਿਆਨ ਕੀਤੇ ਨਹੀਂ ਜਾ ਸਕਦੇ ਹਨ, ਕਿਉਂਕਿ ਵਾਹਿਗੁਰੂ ਬੇਅੰਤ ਗੁਣਾਂ ਵਾਲਾ ਹੈ। ਗੁਣ ਅਨਕ ਰਸਨਾ, ਅਨਕ ਗੁਣ ਹਨ, ਰਸਨਾ ਕੀ ਬਿਆਨ ਕਰੇ, ਵਾਹਿਗੁਰੂ ਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੀ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਇਹ ਬੇਅੰਤ ਗੁਣਾਂ ਦਾ ਉਹ ਆਨੰਦ ਮਾਣਦੇ ਨੇ, ਪਰ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੇ ਹਨ। ਦੀਨ ਦਰਦ ਨਿਵਾਰ ਤਾਰਨ ਦਇਆਲ ਕਿਰਪਾ ਕਰਨਾ। ਆਖਰੀ ਪੰਕਤੀਆਂ ਨੇ। ਹੇ ਗਰੀਬਾਂ ਤੇ ਰਹਿਮਤਾਂ ਕਰਨ ਵਾਲੇ ਵਾਹਿਗੁਰੂ ਜੀ, ਗਰੀਬਾਂ ਦੇ ਦਰਦ ਦੁੱਖਾਂ ਨੂੰ ਨਿਵਾਰਨ ਵਾਲੇ ਪਰਮਾਤਮਾ ਜੀ, ਗਰੀਬਾਂ ਨੂੰ ਤਾਰਨ ਵਾਲੇ ਦਿਆਲੂ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰਨ, ਕਿਰਪਾ ਕਰੋ, ਮੇਰੇ ਤੇ ਵੀ ਕਿਰਪਾ ਕਰੋ। ਤੇਰਾ ਸੁਭਾਅ ਹੈ ਕਿਰਪਾ ਕਰਦਾ ਹੈ, ਕਿਉਂਕਿ ਗਰੀਬਾਂ ਤੇ ਦੁਖੀਆਂ ਤੇ ਤਾਰਨ ਵਾਸਤੇ ਤੂੰ ਕਿਰਪਾ ਦੇ ਘਰ ਵਿੱਚ ਆ ਕੇ, ਦਿਆਲਤਾ ਦੇ ਵਿੱਚ ਆ ਕੇ ਕਿਰਪਾ ਕਰਦਾ ਹੈ। ਕਿੱਡੀ ਵੱਡੀ ਕਿਰਪਾ ਕਰਦਾ ਹੈ। ਅਟਲ ਪਦਵੀ, ਉਹਨਾਂ ਨੂੰ ਅਟਲ ਪਦਵੀਆਂ ਬਖਸ਼ ਦਿੰਦਾ ਹੈ। ਨਾਮ ਸਿਮਰਨ ਦ੍ਰਿੜ, ਉਹਨਾਂ ਦੇ ਹਿਰਦੇ ਵਿੱਚ ਤੇਰੇ ਨਾਮ ਦਾ ਸਿਮਰਨ ਦ੍ਰਿੜ ਪਰਪੱਕ ਹੋ ਜਾਂਦਾ ਹੈ। ਜਦੋਂ ਨਾਮ ਦਾ ਸਿਮਰਨ ਸਿਮਰਨ ਹਿਰਦੇ ਵਿੱਚ ਦ੍ਰਿੜ ਪਰਪੱਕ ਹੋ ਗਿਆ, ਨਾਨਕ ਹਰ ਹਰ ਸਰਣ ਕਥਨ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਹੇ ਵਾਹਿਗੁਰੂ, ਸਦੀਵ ਕਾਲ ਉਹ ਤੇਰੀ ਸ਼ਰਨ ਵਿੱਚ ਹਨ। ਉਹਨਾਂ ਨੂੰ ਅਟਲ, ਜਿਵੇਂ ਆਪਾਂ ਦੇਖਦੇ ਹਾਂ, ਧਰੂ ਅਟਲ ਅਜਹੂ ਨਾ ਟਰੇ, ਉਹਨੂੰ ਅਟਲ ਪਦਵੀ ਦਿੱਤੀ ਹੋਈ ਹੈ। ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਅਮਰ ਨਾਮ, ਅਮਰ ਪਦਵੀ, ਅਟਲ ਪਦਵੀ, ਉਹ ਪਦਵੀ ਜਿੱਥੇ ਜਾ ਕੇ ਨਾ ਮੌਤ ਹੈ, ਨਾ ਬੁਢਾਪਾ ਹੈ, ਨਾ ਜਨਮ ਹੈ, ਨਾ ਮਰਨ ਹੈ। ਭਾਵ ਕਿ ਉਹ ਪਦਵੀ ਉਹਨਾਂ ਨੂੰ ਮਿਲ ਜਾਂਦੀ ਹੈ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਕਰ ਦਿੰਦਾ ਹੈ। ਭਾਵੇਂ ਉਹ ਦੁਨਿਆਵੀ ਤੌਰ ਤੇ ਉਹਨਾਂ ਨੂੰ ਆਪਾਂ ਗਰੀਬ ਮੰਨੀਏ, ਭਾਵੇਂ ਦੁੱਖਾਂ ਵਾਲੇ ਮੰਨੀਏ, ਪਰ ਜਦੋਂ ਦਿਆਲਤਾ ਕਰਦਾ ਮੇਰਾ ਵਾਹਿਗੁਰੂ, ਉਹਨਾਂ ਨੂੰ ਸੰਸਾਰ ਦੇ ਵਿੱਚੋਂ ਤਾਰ ਦਿੰਦਾ ਹੈ। ਆਪਾਂ ਦੇਖ ਸਕਦੇ ਭਗਤ ਰਵਿਦਾਸ ਜੀ ਕਿੰਨੇ ਗਰੀਬ ਘਰ ਦੇ ਵਿੱਚ ਸਨ, ਜੁੱਤੀਆਂ ਗੰਢਿਆ ਕਰਦੇ ਸੀ। ਨਾਮਦੇਵ ਜੀ ਛੀਂਬੇ ਸਨ, ਕੱਪੜੇ ਛੂਇਆ ਕਰਦੇ ਸੀ। ਸੈਣ ਜੀ ਬੁੱਤੀਆਂ ਕਰਿਆ ਕਰਦੇ ਸਨ। ਸੋ ਇਸ ਤਰ੍ਹਾਂ ਐਸੇ ਭਗਤਾਂ ਨੂੰ ਕਬੀਰ ਜੀ ਜੁਲਾਹੇ ਸੀ, ਖੱਡੀ ਲਾ ਕੇ ਖੱਦਰ ਬੁਣਦੇ ਸੀ। ਕਿੱਡੀਆਂ ਵੱਡੀਆਂ ਉਹਨਾਂ ਨੂੰ ਪਦਵੀਆਂ ਬਖਸ਼ੀਆਂ ਹਨ। ਕਿਉਂ ਬਖਸ਼ੀਆਂ? ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਨਾਮ ਦ੍ਰਿੜ ਹੋ ਗਿਆ। ਸੰਸਾਰ ਦੇ ਮੋਹ, ਸੰਸਾਰ ਦੇ ਵਿਕਾਰ, ਸੰਸਾਰ ਦਾ ਪਿਆਰ ਤਿਆਗ ਦਿੱਤਾ ਹੈ, ਇੱਕ ਨਿਰੰਕਾਰ ਦਾ ਪਿਆਰ ਹਿਰਦੇ 'ਚ ਵਸਾਇਆ, ਪਰਮਾਤਮਾ ਨਾਲ ਪ੍ਰੀਤ ਕੀਤੀ ਹੈ, ਪ੍ਰਭੂ ਦੇ ਪਿਆਰ ਵਿੱਚ ਜੁੜੇ ਤਾਂ ਉਹ ਅਟਲ ਪਦਵੀ ਨੂੰ ਪ੍ਰਾਪਤ ਹੋਏ। ਸਤਿਗੁਰੂ ਮਹਾਰਾਜ ਦੇ ਅੱਜ ਦੇ ਸਮੁੱਚੇ ਸ਼ਬਦ ਦਾ ਸਾਡੇ ਲਈ ਇਹੀ ਸਿਧਾਂਤ ਹੈ ਕਿ ਸੰਸਾਰ ਦੇ ਵਿੱਚ ਰਹਿੰਦਿਆਂ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਗੁਰੂ ਦੇ ਬਚਨਾਂ ਦੀ ਕਮਾਈ ਕਰੀਏ। ਗੁਰ ਕਹਿਆ ਸਾਕਾਰ ਕਮਾਓ। ਗੁਰੂ ਦੇ ਬਚਨਾਂ ਦੀ ਕਮਾਈ ਕਰਦੇ ਹੋਏ ਨਾਮ ਜਪੀਏ, ਪ੍ਰਭੂ ਭਗਤੀ ਕਰੀਏ, ਬੰਦਗੀ ਕਰੀਏ। ਬੰਦਗੀ ਕਰਦੇ ਕਰਦੇ ਗੁਰੂ ਦੀ ਕਿਰਪਾ ਦੇ ਪਾਤਰ ਬਣ ਜਾਈਏ। ਗੁਰੂ ਤਰੁੱਠ ਪੈਣ, ਖੁਸ਼ੀਆਂ ਦੇ ਘਰ ਵਿੱਚ ਆ ਕੇ ਸਾਨੂੰ ਨਜ਼ਰ ਕਰਕੇ ਨਿਹਾਲ ਕਰ ਦੇਣ, ਤਾਂ ਅਸੀਂ ਵੀ ਇਸ ਪਦਵੀ ਤੇ ਪਹੁੰਚ ਸਕਦੇ ਹਾਂ। ਸੋ ਇਹ ਅਰਦਾਸ ਕਰਦੇ ਰਹੀਏ ਕਿ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸਾਨੂੰ ਵੀ ਨਿਹਾਲ ਕਰੋ, ਸਾਡੇ ਤੇ ਵੀ ਮਿਹਰਾਂ ਭਰੀ ਨਜ਼ਰ ਕਰੋ, ਪਰ ਆਪਾਂ ਵੀ ਕਮਾਈ ਕਰੀਏ, ਨਾਮ ਜਪੀਏ, ਲਾਹਾ ਲੈ ਕੇ ਵਡਭਾਗੇ ਹੋਈਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ ਜੀਓ। ਦੀਨ ਦਰਦ ਨਿਵਾਰ ਤਾਰਨ ਦਇਆਲ ਕਿਰਪਾ ਕਰਨਾ, ਅਟਲ ਪਦਵੀ ਨਾਮ ਸਿਮਰਨ ਦ੍ਰਿੜ, ਨਾਨਕ ਹਰ ਹਰ ਸਰਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।